ਨੀਲੀ ਰਾਵੀ ਆ ਕੱਟੀ, 15 ਕਿਲੋ ਦੁੱਧ ਤਿਆਰ ਆ। ਆਪਣੇ ਚੈਨਲ ਦੀ ਸਪੋਰਟ ਕਰਿਓ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਦੇਖਣ ਨੂੰ ਮਿਲੂਗੀ। ਸਿੰਗ ਦੇਖੋ, ਸੂਈ ਨਹੀਂ ਲੰਘਦੀ ਕੱਟੀ ਦੇ ਵਿੱਚ ਦੀ, ਸੂਈ ਸਵਾਈ ਝੋਟੀ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਦੇਖੋ ਜੁਗਾੜ ਲੱਗਿਆ, 14-15 ਕਿਲੋ ਦੁੱਧ ਤਿਆਰ ਆ। ਮਾੜੀ ਆਈਂ ਸਿੱਧੀ ਜਾਣ ਦੇ ਮੰਜੇ ਦੇ ਕੋਲ ਦੀ। ਪਿੰਡ ਬੱਧਨੀ ਖੁਰਦ ਆ ਜੀ, ਜ਼ਿਲ੍ਹਾ ਮੋਗਾ ਜੀ। ਮੱਝਾਂ ਸਾਰੀਆਂ ਹਰਿਆਣੇ ਦੀਆਂ ਹੋਣਗੀਆਂ, 14-15 ਝੋਟੀਆਂ ਤਿਆਰ ਆ ਇਸ ਵਕਤ ਆਪਣੇ ਕੋਲੇ। ਮੋੜੀਆਂ ਨੂੰ। ਸਿੰਗ ਦੇਖੋ ਕੱਟੀ ਦਾ। 6283154775 ਆਪਣਾ, ਚੈਨਲ ਦੀ ਸਪੋਰਟ ਕਰਿਓ, Sunny chatley ਦੇ ਨਾਂ ਦਾ ਚੈਨਲ ਆ। ਦਿਖਾ ਦੇ ਬੱਚਾ, ਦਿਖਾ ਦੇ। ਦੇਖੋ ਲੇਵਾ ਕੱਟੀ ਦਾ, ਦੁੱਧ ਆਰਾਮ ਨਾਲ ਕੱਟੀ 16-17 ਕਿਲੋ ਦਊਗੀ। ਦੂਜਾ ਸੂਆ ਜੀ। ਪਿੱਠ ਪੁੜਾ ਦੇਖੋ, ਕੱਦ ਕਾਠ ਬਹੁਤ ਵਧੀਆ ਕੱਟੀ ਦਾ। ਚੁਆਈ ਚੁਈ ਦੀ ਗਾਰੰਟੀ ਹੈ ਜੀ। ਪਿੰਡ ਬੱਧਨੀ ਖੁਰਦ ਆ, ਜ਼ਿਲ੍ਹਾ ਮੋਗਾ ਜੀ। ਝੋਟੀਆਂ ਤਾਂ ਹੋਰ ਵੀ ਖੜੀਆਂ ਆਪਣੇ ਕੋਲੇ, ਜਿਹੜਾ ਭਰਾ ਆਉਣਾ ਚਾਹੁੰਦਾ ਮੋਗੇ ਵੱਲੋਂ, ਮੋਗੇ ਤੋਂ ਬੁੱਘੀਪੁਰੇ ਜੋ 12 ਕਿਲੋਮੀਟਰ ਆ ਪਿੰਡ ਆਪਣਾ। ਤੇ ਬੱਧਨੀ ਕਲਾਂ ਸ਼ਹਿਰ 'ਚ ਨਾ ਜਾਵੇ ਕਿਸੇ ਭਰਾ ਨੇ ਬਰਨਾਲੇ ਵੱਲੋਂ ਆਉਣਾ, ਉਹ ਗੇਟ ਬਣਿਆ ਨਛੱਤਰ ਸਿੰਘ ਧਾਲੀਵਾਲ। ਪਿੰਡ ਬੱਧਨੀ ਖੁਰਦ ਆ, ਛੋਟੀ ਬੱਧਨੀ ਵੀ ਕਹਿ ਦਿੰਦੇ। ਨਾਂ ਮੇਰਾ ਸਨੀ ਆ, ਆਪਣਾ ਗੁਰਦੁਆਰੇ ਕੋਲੇ ਘਰ ਆ ਜੀ, ਬੈਕ ਸਾਈਡ। ਕੋਈ ਨਹੀਂ, ਕੋਈ ਨਹੀਂ, ਖੜ ਲਾ ਦੇ, ਖੜ ਲਾ ਦੇ। ਦੇਖੋ ਕੱਟੀ ਦਾ ਲੇਵਾ, ਸੂਈ ਸਵਾਈ ਕੱਟੀ ਆ। ਆਹ ਬੱਚਾ ਇਹਦਾ। ਸਿੰਗ ਦੇਖੋ, ਸੂਈ ਨਹੀਂ ਲੰਘਦੀ ਕੱਟੀ ਦੇ ਵਿੱਚ ਦੀ। ਸਿੰਗ ਦੇ ਬਹੁਤ ਚੰਗੀ ਕੱਟੀ ਆ ਜੀ। ਜਿਹੜਾ ਭਰਾ ਲੈਣਾ ਚਾਹੁੰਦਾ ਵਾ, ਫੋਨ ਨੰਬਰ ਆਪਣਾ 6283154775 ਜੀ। ਚੈਨਲ ਦੀ ਆਪਣੇ ਦੀ ਸਪੋਰਟ ਕਰਿਓ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਦੇਖਣ ਨੂੰ ਮਿਲੂਗੀ। ਆਹ ਝੋਟੀ ਸੂਣ ਵਾਲੀ ਹੈ ਜੀ, ਦੇਖੋ। ਆਹ ਝੋਟੀ ਵੀ ਸੂਈ ਵੀ ਆ ਜੀ, 14-15 ਕਿਲੋ ਦੁੱਧ ਆ ਜੀ। ਕੱਟੀਆਂ ਕੱਲ੍ਹ ਹੀ ਆਈਆਂ ਆਪਣੇ ਕੋਲੇ ਹਰਿਆਣਿਓਂ ਜੀ। ਆਹ ਕੱਟੀ ਦੋ ਦੰਦ ਆ। ਬਹੁਤ ਚੰਗੀਆਂ ਕੱਟੀਆਂ ਜੀ। ਆਹ ਝੋਟੀ ਥੱਲੇ ਵੀ 15 ਕਿਲੋ ਦੁੱਧ ਹੈਗਾ ਤਿਆਰ ਜੀ। ਜਿਹੜਾ ਭਰਾ ਆਉਣਾ ਚਾਹੁੰਦਾ, ਪਿੰਡ ਬੱਧਨੀ ਖੁਰਦ ਆ ਜੀ, ਜ਼ਿਲ੍ਹਾ ਮੋਗਾ ਜੀ। ਮੱਝਾਂ ਹਰਿਆਣੇ ਦੀਆਂ ਹੋਣਗੀਆਂ ਸਾਰੀਆਂ। ਚੱਲ ਪੁੱਤ। ਛੇ ਝੋਟੀਆਂ ਸੂਈਆਂ ਜੀ, ਇੱਕ ਝੋਟੀ ਗੱਭਣ ਆ। ਆਹ ਝੋਟੀ ਸੂਣ ਵਾਲੀ ਹੈ ਜੀ।